ਹਾਂ ਵੀ ਗੁਰੂ ਰੂਪ ਪਿਆਰੇ ਸਾਧ ਸੰਗਤ, ਤੁਹਾਨੂੰ ਇੱਕ ਕਬੱਡੀ ਖੇਡਦਿਆਂ ਵੇਲੇ ਦੀ ਇੱਕ ਤੁਹਾਨੂੰ ਗੱਲ ਸੁਣਾਉਂਦੇ ਹਾਂ। ਉਦੋਂ ਮੈਂ ਪੜ੍ਹਨੋਂ ਹਟਿਆ ਹਟਿਆ ਹੀ ਸੀਗਾ, ਚੁਹੱਤਰ ਕੁ ਦੇ ਵਿੱਚ ਦਸਵੀਂ ਕਰੀ ਹੈ, ਚੁਹੱਤਰ ਪਝੱਤਰ 'ਚ ਕਰੀ, ਮੈਂ ਪਝੱਤਰ 'ਚ ਹੀ ਕਰੀ ਹੈ। ਅਤੇ ਛਿਹੱਤਰ ਕੁ ਦੀ ਗੱਲ ਆ, ਅਤੇ ਮੈਂ ਮੱਲੇ ਬਾਪੂ ਦੇ, ਮੇਰੇ ਬਾਪੂ ਦੇ ਨਾਨਕੇ ਸੀ ਮੱਲੇ, ਅਤੇ ਉੱਥੇ ਮੈਂ ਮਤਲਬ ਰਹਿਣ ਲੱਗ ਗਿਆ। ਉੱਥੇ ਮੈਂ ਰਿਹਾ ਦੋ ਸਾਲ। ਖੇਡਦਾ ਮੈਂ ਆਪਦੇ ਪਿੰਡ 'ਚ ਹੀ ਸੀ, ਮੈਂ ਕਬੱਡੀ ਵੀ ਖੇਡਣ ਲੱਗ ਗਿਆ ਸੀ ਉਦੋਂ। ਖੇਡਿਆ ਖੇਡਿਆ ਹੀ ਸੀ ਹਲੇ ਮੈਂ ਵਾਹਵਾ, ਜਾਣੀ ਐਵੇਂ ਕਹਿ ਦਈਏ ਅਸੀਂ ਜਿੱਥੇ ਜਾਂਦੇ ਸੀ ਅਤੇ ਜਿੱਤਦੇ ਸੀ। ਉਦੋਂ ਸਤਵੰਜਾ ਕਿੱਲੋ ਹੀ ਜਿੱਤਦੇ ਸੀ, ਸਤਵੰਜਾ ਕਿੱਲੋ ਹੀ ਸੀ ਮੇਰਾ ਵਜ਼ਨ। ਅਤੇ ਅਸੀਂ ਖੇਡਦੇ ਸੀ ਅਤੇ ਮੱਲੇ ਵਾਲੇ ਕਹਿੰਦੇ ਵੀ ਆਪਾਂ ਯਾਰ, ਹੁਣ ਮੈਨੂੰ ਖੇਡਦਾ ਦੇਖੇ ਸੀ, ਮੱਲੇ ਵਾਲਿਆਂ ਦੇ ਵਿੱਚ ਨਾ ਰੇਡਰ ਹੈ ਨਹੀਂ ਸੀ ਅਤੇ ਬੰਦੇ ਉਹ ਸਟਾਪਰ ਸੀਗੇ, ਉਹ ਤਾਂ ਨਵੇਂ ਸੀ ਵਿੱਚ ਮੁੰਡੇ ਉਦੋਂ ਉੱਠੇ ਜਾਣੀ। ਚਲੋ ਪਹਿਲਾਂ ਟੀਮ ਹੁੰਦੀ ਉਹ ਜ਼ਰੂਰ, ਪਰ ਮੇਰੇ ਵੇਲੇ ਉਸ ਵੇਲੇ ਛਿਹੱਤਰ ਸਤੱਤਰ 'ਚ ਹੈ ਨਹੀਂ ਸੀ। ਅਤੇ ਮੈਨੂੰ ਉੱਥੋਂ ਦੇ ਮੁੰਡੇ ਕਹਿੰਦੇ ਵੀ ਤੂੰ ਸਾਡੇ ਦੇ ਵਿੱਚ ਟਰਾਇਲ ਦੇ, ਇਹਨੂੰ ਆਪਾਂ ਆਪਣੇ ਪਿੰਡ ਵੀ ਕੋਈ ਮਰਲਾ ਦੋ ਮਰਲੇ ਦੇ ਨਾਂ ਨਾਂ ਲਵਾ ਦਈਏ ਥਾਂ ਗੜੇ ਅਤੇ ਆਪਾਂ ਇਹਨੂੰ ਵਿੱਚ ਘਲਾਇਆ ਕਰੀਏ। ਭਾਈ ਉਹ ਕਬੱਡੀ ਵਾਲੇ ਜਿਹੜੇ ਮੁੰਡੇ ਖੇਡਦੇ ਸੀ, ਉਹ ਸਰਪੰਚ ਨੂੰ ਸੱਦ ਲਿਆਏ ਅਤੇ ਸਟਾਪਰ ਉਹਨਾਂ ਦੇ ਚੰਗੇ ਸੀ ਐਵੇਂ ਕਹਿ ਦਈਏ। ਅਤੇ ਭਾਈ ਮੈਨੂੰ ਕਹਿੰਦੇ ਵੀ ਤੂੰ ਆ ਕੇ ਸਾਨੂੰ ਟਰਾਇਲ ਦੇ, ਜਿਵੇਂ ਆਪਾਂ ਆਮ ਟਰਾਇਲ ਲੈਂਦੇ ਹਾਂ। ਅਤੇ ਹੁਣ ਉਦੋਂ ਮੈਂ ਨਵਾਂ ਨਵਾਂ, ਮੈਨੂੰ ਚਾਅ ਸੀ ਬਹੁਤ, ਮੈਂ ਖੇਡਦਾ ਹੁੰਦਾ ਸੀ। ਅਤੇ ਚੱਲ ਭਾਈ ਮੈਂ ਮੈਂ ਕਿਹਾ ਆ ਜਾਓ ਵੀ। ਸਕੂਲ ਮੱਲੇ ਵਾਲਾ ਸਕੂਲ ਆ ਜਿਹੜਾ, ਉੱਥੇ ਭਾਈ ਅਸੀਂ ਦਾਇਰਾ ਹੁੰਦਾ ਸੀ, ਉੱਥੇ ਜਾ ਵੜੇ। ਉੱਥੇ ਜਾ ਕੇ ਉਹ ਸਟਾਪਰ ਵਾਰੀ ਵਾਰੀ ਖੜ੍ਹਨ, ਜਾਣੀ ਦੋ ਦੋ ਹੱਥ ਉਹਨਾਂ ਨੇ ਮੈਨੂੰ ਦੇਖਿਆ, ਮੇਰੇ ਤੋਂ ਪਵਾਈਆਂ ਸੱਤ ਅੱਠ ਕੌਡੀਆਂ। ਮੈਂ ਸੱਤੇ ਅੱਠ ਪੁਆਇੰਟ ਹੀ ਨਹੀਂ ਉਹਨਾਂ ਤੋਂ ਰਿਹਾ। ਉਹਨਾਂ ਦਾ ਧਾਂਤਾ ਧਾਂਤਾ ਹੁੰਦਾ ਸੀ ਇੱਕ ਮਜ਼੍ਹਬੀ ਸਿੱਖਾਂ ਦਾ ਮੁੰਡਾ, ਅਤੇ ਉਹ ਬਾਈ ਬੜਾ ਤਕੜਾ ਚੰਗਾ ਸਟਾਪਰ ਸੀ। ਅਤੇ ਜਦੋਂ ਮੈਨੂੰ ਪਤਾ ਲੱਗੇ ਵੀ ਇਹ ਹੁਣ ਇਹਨਾਂ ਨੇ ਬਦਲ ਕੇ ਕਢਾਏ ਜਾਣਗੇ, ਤਾਂ ਮੈਂ, ਮੇਰਾ ਸੁਭਾਅ ਇਹ ਹੁੰਦਾ ਸੀ ਵੀ ਜਦੋਂ ਮੈਂ ਰੇਡ ਪਾਉਣੀ ਹੈ, ਮੈਂ ਜੱਕਦਾ ਨਹੀਂ ਸੀ ਜਮਾਂ ਹੀ। ਜਿਹੜੇ ਬੰਦੇ ਨੂੰ ਮੈਂ ਪਹਿਲਾਂ ਟੱਕ ਲੈਂਦਾ ਸੀ, ਤੁਰਨ ਲੱਗਾ ਪਾਲੇ ਤੋਂ ਵੀ ਉਹਦੇ 'ਚ ਹੀ ਲੱਗਣਾ, ਮੈਂ ਜਾ ਕੇ ਸਪਰੈਂਟ ਐਂ ਬਿਜਲੀ ਵਾਂਗੂ ਭੱਜਣਾ ਜਾ ਕੇ ਜ਼ੋਰ ਨਾਲ। ਅਤੇ ਮੈਂ ਮਾਰਿਆ ਚਲਾ ਕੇ ਅਤੇ ਪਾਲਿਓਂ ਬਾਹਰ ਮਾਰਿਆ ਚਲਾ ਕੇ ਉਹ। ਅਤੇ ਭਾਈ ਉੱਥੇ ਹੁਣ ਜਿੰਨੇ ਖੜ੍ਹੇ ਸੀ ਦੇਖਣ ਵਾਲੇ ਅਤੇ ਚੀਕਾਂ ਮਾ ਚੀਕਾਂ ਚੱਕਤੀਆਂ, ਹਾਂ ਵੀ ਠੀਕ ਹੈ, ਠੀਕ ਹੈ। ਜਿਹੜੇ ਉਹ ਚਾਰ ਬੰਦੇ ਬਦਲੇ ਸਟਾਪਰ ਉਹਨਾਂ ਦੇ, ਚੌਹਾਂ ਤੋਂ ਹੀ ਵੀ ਮੈਂ ਅੱਠ ਰੇਡਾਂ ਪਾਈਆਂ ਅੱਧੇ ਘੰਟੇ 'ਚ, ਅਤੇ ਅੱਠਾਂ ਰੇਡਾਂ 'ਚ ਮੈਂ ਇੱਕ ਪੁਆਇੰਟ ਵੀ ਨਹੀਂ ਉਹਨਾਂ ਨੂੰ ਦਿੱਤਾ। ਕਈ ਵਾਰ ਮੈਂ ਟੱਪ ਕੇ ਉੱਤੋਂ ਦੀ ਟੱਪਿਆ, ਕਿਉਂਕਿ ਮੈਨੂੰ ਇਉਂ ਸੀ ਵੀ ਵੀ ਦੇਖਣ ਸਕਾਂ ਜ਼ਿਆਦਾ ਵੀ ਫਿਰ ਮੈਨੂੰ ਘਲਾਉਣ ਇਹ ਆਪਦੇ ਪਿੰਡ 'ਚ। ਚਾਅ ਹੁੰਦਾ ਸੀ ਬੰਦੇ ਨੂੰ ਵੀ ਆਪਾਂ ਮੱਲੇ 'ਚ ਵੀ ਖੇਡਾਂਗੇ। ਚੱਲ ਵੀ ਉਹਨਾਂ ਨੇ ਸਾਨੂੰ ਭਾਈ ਜਦੋਂ ਮੈਂ ਖੇਡਦਾ, ਮੈਂ ਖੇਡਣ ਦੇ ਵਿੱਚ ਦੋ ਤਿੰਨ ਮੈਚ, ਹੁਣ ਉਹ ਰੇਡਰ ਮੈਂ ਇਕੱਲਾ ਹੀ ਸੀ। ਹੁਣ ਇਕੱਲੇ ਰੇਡਰ ਦਾ ਬੱਟੀ ਦਾ ਕੁਛ ਨਹੀਂ, ਜੇ ਆਪਾਂ ਕਹੀਏ ਹੁਣ ਸਾਰੀਆਂ ਟੀਮਾਂ, ਦੋ ਤਿੰਨ ਟੀਮਾਂ ਜਿੱਤ ਲੈਣੀਆਂ, ਤੀਜੀ ਚੌਥੀ ਟੀਮ ਜਾ ਕੇ ਹਾਰ ਜਾਣਾ। ਜਿਹਨਾਂ ਦੇ ਦੋ ਦੋ ਰੇਡਰ ਹੁੰਦੇ ਆ, ਉਹਨਾਂ ਨੇ ਬਾਈ ਵਾਰੀ ਵਾਰੀ ਕੌਡੀ ਪਾਈ ਜਾਣੀ ਹੈ। ਅਤੇ ਮੈਂ ਚਲੋ ਬਾਹਠ ਦੇ ਵਿੱਚ ਸੀਗੇ ਉਹਨਾਂ ਦੇ ਬੰਦਾ ਇੱਕ ਰੇਡਰ ਸਾਡੇ ਨਾਲ, ਅਤੇ ਅਸੀਂ ਭਾਈ ਮੀਨੀਏ ਟੂਰਨਾਮੈਂਟ ਸੀ, ਮੀਨੀਏ ਛੱਤੋ ਮਾਸਟਰ ਸੀ ਮੱਲੇ ਦਾ, ਉਹ ਪੜ੍ਹਾਉਂਦਾ ਹੁੰਦਾ ਸੀ ਮੀਨੀਏ, ਉੱਥੇ ਸੀ ਟੂਰਨਾਮੈਂਟ। ਉਹ ਕਹਿੰਦੇ ਵੀ ਆਪਣੇ ਮੱਲੇ ਦੀ ਟੀਮ ਉੱਥੇ ਪਾਓ ਤੁਸੀਂ ਮੀਨੀਏ, ਉੱਥੇ ਦਾ ਟੂਰਨਾਮੈਂਟ ਦੇ ਵਿੱਚ ਇਹ ਮੈਂਬਰ ਸੀਗਾ। ਚਲੋ ਜੀ, ਅਸੀਂ ਉੱਥੇ ਜਾ ਵੜੇ। ਜਾ ਕੇ ਅਤੇ ਮੀਨੀਆਂ ਦੇ ਵਿੱਚ ਨਾ ਇੱਕ ਪੀ ਟੀ ਪੀ ਟੀ ਹੁੰਦਾ ਸੀ, ਮੁੰਡੇ ਦਾ ਨਾਂ ਹੀ ਪੀ ਟੀ ਸੀ। ਸਟਾਫ ਉਹ ਨਾ ਬ ਕਲੱਬਾਂ ਦੇ ਵਿੱਚ ਵੀ ਸ਼ੋਅ ਮੈਚ ਉਹ ਲਾਉਂਦਾ ਸੀ ਜੱਫੇ। ਸਿਆਣੇ ਕਹਿੰਦੇ ਹੁੰਦੇ ਕਈ ਵਾਰ ਬੰਦਾ ਛੋਟਾ ਵੱਡਿਆਂ ਤੋਂ ਛੋਟਾ ਬੰਦਾ ਨਹੀਂ ਰਹਿੰਦਾ ਹੁੰਦਾ, ਕਿਉਂਕਿ ਮੇਰੀ ਸਪਰਿੰਟ ਬਹੁਤ ਤਕੜੀ ਸੀ। ਅਤੇ ਭਾਈ ਬਾਹਠ ਕਿੱਲੋ ਸਾਡਾ ਮੀਨੀਆਂ ਨਾਲ ਹੀ ਪੈ ਗਿਆ ਪਹਿਲਾਂ। ਜਦੋਂ ਮੀਨੀਆਂ ਨਾਲ ਪੈ ਗਿਆ ਅਤੇ ਇੱਕ ਮੁੰਡਾ ਉਹਨਾਂ ਦੇ ਉਹ ਜਿਹੜਾ ਪੀ ਟੀ ਸੀ ਉਹਦਾ ਵਜਨ ਵੱਧ ਸੀ, ਬਾਹਠ ਤੋਂ ਪੈਂਹਠ ਸਤਾਹਠ ਕਿੱਲੋ ਸੀ, ਅਤੇ ਇੱਧਰੋਂ ਸਾਡੇ 'ਚੋਂ ਵੀ ਇੱਕ ਬੰਦੇ ਦਾ ਵੱਧ ਸੀ। ਪਹਿਲਾਂ ਰਜ਼ਾ ਮਰਜ਼ੀ ਹੋ ਗਈ, ਕਹਿੰਦੇ ਵੀ ਤੁਸੀਂ ਵੀ ਇੱਕ ਬੰਦਾ ਵੱਧ ਭਾਰ ਵਾਲਾ ਪਾ ਲਓ ਅਤੇ ਇੱਕ ਅਸੀਂ ਪਾ ਲੈਂਦੇ ਹਾਂ। ਅਤੇ ਸ ਇਹਨਾਂ ਨੂੰ ਵੀ ਮੱਲੇ ਵਾਲਿਆਂ ਨੂੰ ਵੀ ਮਾਣ ਸੀ ਵੀ ਸਾਡਾ ਬੰਦਾ ਤਾਰ ਤਾਰ ਹੁੰਦਾ ਸੀ ਮੱਲੇ ਦਾ, ਵੀ ਸਾਡਾ ਬੰਦਾ ਉਹ ਠੀਕ ਆ। ਅਤੇ ਚੱਲ ਮੈਂ ਤਾਂ ਹਲੇ ਐਵੇਂ ਬਹੁਤੇ ਖੇਡਦੇ ਨਹੀਂ ਸੀ ਦੇਖੇ, ਵਿੱਚ ਹੀ ਖੇਡਿਆ ਸੀ ਉਹਨਾਂ ਦੇ। ਅਤੇ ਅਸੀਂ ਬਈ ਜਦੋਂ ਉੱਥੇ ਜਾ ਵੜੇ ਨਾ ਮੀਨੀਆਂ 'ਤੇ, ਸਾਡਾ ਪਹਿਲਾ ਮੈਚ ਹੀ ਮੀਨੀਆਂ ਨਾਲ ਹੀ ਪੈ ਗਿਆ। ਹੁਣ ਉਹ ਮੁੰਡਾ ਇੱਕ ਸ਼ੋਅ ਮੈਚ ਖੇਡਦਾ ਹੁੰਦਾ ਸੀ ਅਤੇ ਭਾਈ ਮੀਨੀਆਂ ਦਾ, ਅਤੇ ਉਹ ਵਿੱਚ ਵਾੜ ਲਿਆ ਅਤੇ ਮੈਨੂੰ ਸਾਰੇ ਕਹਿਣ ਲੱਗ ਗਏ, ਕਹਿੰਦੇ ਵੀ ਉਹ ਤੈਨੂੰ ਰੋਕੂ ਅਤੇ ਆਪਦਾ ਉਹ ਤੋਂ ਗੌਰ ਨਾਲ ਚੱਲੀ, ਕਿਉਂਕਿ ਮੇਰੇ 'ਤੇ ਇਹਨਾਂ ਨੂੰ ਇਉਂ ਮਾਣ ਸੀ, ਮੈਂ ਰੇਡਰ ਸੀ ਸਤਵੰਜਾ 'ਚ ਵੀ ਬਾਈ, ਮੈਂ ਬਾਹਠ 'ਚ ਵੀ ਪਾ ਜਾਂਦਾ ਸੀ ਕਬੱਡੀਆਂ। ਉਹ ਸੀ ਹੁਣ ਕਲੱਬ 'ਚ ਖੇਡਣਾ ਅਤੇ ਮੈਂ ਅਸੀਂ ਸੀ ਸਤਵੰਜਾ ਵਾਲੇ ਦੇ ਭਾਈ। ਮੈਂ ਜਦੋਂ ਪਹਿਲੀ ਹੋਈ ਕਬੱਡੀ ਪਾਈ, ਮੈਂ ਉਸੇ ਨੂੰ ਹੀ ਲਾਇਆ ਹੱਥ ਜਾ ਕੇ, ਜਦੋਂ ਮੈਂ ਕਿਹਾ ਵੀ ਇਹਨੂੰ ਹੀ ਜੋ ਪਹਿਲਾਂ ਦੇਖੀਏ ਕੀ ਕਹਿੰਦਾ। ਜਦੋਂ ਮੈਂ ਉਹ 'ਚ ਲਾਇਆ ਅਤੇ ਮੈਂ ਦੋ ਸਪਰਿੰਟਾਂ ਮਾਰੀਆਂ ਤਾਂ ਮੈਂ ਨਿਕਲਿਆ। ਮੈਂ ਛੇ ਕੌਡੀਆਂ ਪਾਈਆਂ ਅਤੇ ਇੱਕ ਕੌਡੀ ਮੈਂ ਆਪਦੇ ਆਪ ਡਿੱਗਿਆ, ਉਹਨਾਂ ਨੇ ਨਹੀਂ ਸੀ ਮੈਨੂੰ ਸਿੱਟਿਆ, ਮੈਂ ਆਪਦੇ ਆਪ ਡਿੱਗਿਆ ਜਦੋਂ ਅਤੇ ਉੱਠਣ ਲੱਗੇ ਤਾਂ ਮੈਨੂੰ ਉਹਨੇ ਆ ਕੇ ਮਗਰੋਂ ਲੱਕ ਮੇਰਾ ਫੜ ਲਿਆ ਅਤੇ ਪੰਜ ਪੁਆਇੰਟ ਮੈਂ ਲਿਆਇਆ ਸੀ ਅਤੇ ਪੰਜ ਲਿਆਇਆ ਸੀ ਬਾਹਠ ਵਾਲੇ ਦੂਜਾ ਬੰਦਾ, ਦਸ ਪੁਆਇੰਟ ਸਾਡੇ ਸੀ ਅਤੇ ਇੱਧਰੋਂ ਅਸੀਂ ਜਿੱਤ ਗਏ ਭਾਈ ਉਹਨਾਂ ਨੂੰ। ਉਹਦਾ ਰੌਲਾ ਪਾਉਣ ਲੱਗ ਗਏ, ਭਾਰ ਵੱਧਦਾ, ਭਾਰ ਵੱਧਦਾ, ਭਾਰ ਵੱਧ ਭਾਈ। ਹੁਣ ਹੋਰ ਇੱਧਰ ਆ ਗਿਆ ਸਾਡਾ ਭੈਣ ਟੂਰਨਾ ਦੂਜਾ ਮੈਚ ਕੀ ਸੀ ਯਾਰ, ਇੱਧਰ ਪਿੰਡ ਸੀਗਾ ਝੰਡਿਆਣੇ ਨਹੀਂ, ਇੱਧਰੋਂ ਬਾਘੇ ਪੁਰਾਣੇ ਕੋਲੇ ਪਿੰਡ ਸੀ ਉਹ, ਮੈਨੂੰ ਯਾਦ ਜਿਹਾ ਨਹੀਂ ਹੁਣ, ਅਤੇ ਉੱਥੋਂ ਦਾ ਸੀ ਉਹ, ਆਈ ਸੀ ਟੀਮ ਇੱਥੇ। ਉਹਨਾਂ ਨੂੰ ਉਹਨਾਂ ਨੇ ਦੱਸਤਾ, ਕਹਿੰਦੇ ਵੀ ਮੱਲੇ ਵਾਲਿਆਂ ਦਾ ਇੱਕ ਭਾਰ ਵਿੱਚ ਵੱਧ ਘਲਾਈ ਆ, ਆਪ ਜੋ ਹਾਰ ਗਏ, ਜਦੋਂ ਜਿੱਤ ਜਾਂਦੇ ਉਹਨਾਂ ਦਾ ਇਰਾਦਾ ਸੀ ਜਿੱਤਾਂਗੇ ਵੀ ਫਿਰ ਸਾਡਾ ਬੰਦਾ ਖੇਡੀ ਜਾਊਗਾ। ਅਸੀਂ ਦਿੱਤੇ ਉਹ ਹਰਾ ਰਾਤ ਦੇ। ਮੇਰੀ ਤਾਂ ਇੰਨੀ ਚੜ੍ਹਾਈ ਉੱਥੇ, ਛੱਤੋਂ ਮਾਸਟਰ ਨੇ ਮੇਰੀ ਇੰਨੀ ਬੱਲੇ ਬੱਲੇ ਕਰੀ, ਬਹੁਤ ਬੱਲੇ ਬੱਲੇ ਕਰੀ। ਅਸੀਂ ਡੇਢ ਕੇ ਵੀ ਫਿਰ ਜਿੱਤੇ। ਅਖੀਰ ਨੂੰ ਉੱਥੇ ਫਿਰ ਤੇ ਫਿਰ ਹੋ ਹੋ ਜਾਂਦਾ ਸੀਗਾ ਵੀ ਦੋ ਪਿੰਡਾਂ 'ਚ ਨਹੀਂ ਤੂੰ ਖੇਡ ਸਕਦਾ, ਕਿਉਂਕਿ ਮੈਂ ਦੌਧਰ 'ਚ ਵੀ ਖੇਡ ਲੈਂਦਾ ਸੀ, ਫਿਰ ਮੈਂ ਖੇਡਣਾ ਤਾਂ ਮੈਨੂੰ ਆਪਦੇ ਪਿੰਡ 'ਚ ਹੀ ਪਿਆ। ਮੱਲੇ ਵਾਲੇ ਸਕਰੈਚ ਕਰ ਉਹਨਾਂ ਨੇ ਕਰਤੇ ਡੇਢ ਕੇ ਵਾਲਿਆਂ ਨੇ ਵੀ ਤੁਸੀਂ ਨਹੀਂ ਖੇਡ ਸਕਦਾ ਇਹ। ਉਹਨਾਂ ਨੂੰ ਵੀ ਮੈਂ ਲੈ ਗਿਆ ਸੀ ਫਾਈਨਲ ਦੇ ਨੇੜੇ, ਸੈਮੀ ਫਾਈਨਲ 'ਚ ਜਾ ਕੇ ਸਾਡੀ ਟੀਮ ਕੱਟੀ ਆ ਉਹਨਾਂ ਨੇ। ਅਤੇ ਉੱਧਰੋਂ ਮੈਂ ਜਾ ਦੌਧਰ ਨੂੰ ਵੀ ਲਈ ਆਉਂਦਾ ਬਰਾਬਰ, ਕਿਉਂਕਿ ਚਾਅ ਬਹੁਤ ਸੀ, ਹਟੇ ਸੀ ਇੱਕ ਚਾਅ ਕਰਕੇ ਹੀ ਅਤੇ ਇੰਨੀ ਜਾਣੀ ਬੰਦੇ ਨੂੰ ਚਾਅ ਵੀ ਮੈਂ ਖੇਡਣਾ ਹੀ ਖੇਡਣਾ, ਅਤੇ ਮੈਂ ਚਾਅ 'ਚ ਹੀ ਨਿਕਲ ਆਉਂਦਾ ਸੀ। ਪਰ ਨਿਕਲਣਾ ਵੀ ਇਉਂ ਸੀ ਕਿਉਂਕਿ ਮੈਂ ਹਾਕੀ ਖੇਡਦਾ ਕਰਕੇ ਜਾਂ ਸਪਰਿੰਟ ਚੰਗੀ ਸੀ, ਇੱਕ ਨਵਾਂ ਜਾਣੀ ਉਦੋਂ ਖੂਨ ਸੀ, ਅਠਾਰਾਂ ਕੁ ਸਾਲ ਦੀ ਉਮਰ ਸੀ, ਅਠਾਰਾਂ ਉੱਨੀ ਸਾਲ ਦੀ। ਅਤੇ ਭਾਈ ਮੱਲੇ ਵਾਲਿਆਂ ਨੇ ਜਾਣੀ ਪੂਰਾ ਮੇਰੇ 'ਤੇ ਮਾਣ ਹੋ ਗਿਆ ਫੁੱਲ। ਫਿਰ ਅਸੀਂ ਭਾਈ ਇੱਥੇ ਆ ਗਏ ਗਾਲਬ। ਗਾਲਬ ਆਏ ਸਾਂ ਅਤੇ ਇੱਥੇ ਨਾ ਬਾਈ ਜਾਣੇ ਸੀ ਆਪਣੇ ਨਗਰ ਦਾ ਉਧਰ ਦੇ। ਬਿੱਲੋ ਦੀ ਮਾਸੀ ਸੀ ਇੱਥੇ ਗਾਲਬ, ਹਾਂ ਜਿਹੜੀ ਚੂੜ ਚੱਕ ਕੋਲੇ ਆ। ਅਤੇ ਇੱਥੇ ਭਾਈ ਬਾਈ ਦੇ ਬਾਈ ਅਸੀਂ ਰਹੇ ਬਿੱਲੋ ਦੀ ਮਾਸੀ ਦੇ ਘਰੇ। ਐਵੇਂ ਕਦੀ ਉਹਨਾਂ ਨੇ ਵਿਚਾਰੇ ਨੇ ਪਰਿਵਾਰ ਨੇ ਬਾਈ ਰੋਟੀਆਂ ਖਵਾਈਆਂ ਸਾਨੂੰ। ਦੋ ਦਿਨ ਜਿੱਤਦੇ ਵੀ ਅਸੀਂ ਰਹੇ, ਬਾਹਠ ਕਿੱਲੋ ਵੀ ਜਿੱਤਦੇ ਰਹੇ ਅਤੇ ਸਤਵੰਜਾ ਵੀ ਜਿੱਤਦੇ ਰਹੇ। ਅਤੇ ਅਸੀਂ ਇੱਥੇ ਰਹੇ ਦੋ ਤਿੰਨ ਦਿਨ, ਸਾਡਾ ਤੀਜੇ ਦਿਨ ਅਸੀਂ ਉੱਥੋਂ ਆਏ ਹਾਂ। ਉਸ ਪਰਿਵਾਰ ਨੇ ਸਾਡੀ ਬਹੁਤ ਮਿਹਨਤ ਕਰਾਈ। ਉੱਥੇ ਵੀ ਮੱਲੇ ਨੂੰ ਮੈਂ ਫਿਰ ਸੈਮੀ ਵੱਲੋਂ ਉੱਥੇ ਉਹਨਾਂ ਨੇ ਫੇਰ ਉਹਨਾਂ ਨੇ ਕਰਤਾ ਵੀ ਯਾਰ ਇਹ ਬੰਦਾ ਇੱਕ ਹੀ ਇਕੱਲਾ ਕਿਵੇਂ ਖੇਡੀ ਜਾਊ ਦੋ ਪਿੰਡਾਂ 'ਚ। ਅਤੇ ਮੈਂ ਇਕੱਲਾ ਹੀ ਰੇਡਾਂ ਪਾ ਪਾ ਕੇ ਜਿਤਾ ਲੈਂਦਾ ਸੀ ਟੀਮ ਨੂੰ, ਨੇੜ ਲੈ ਜਾਂਦਾ ਸੀ। ਕਿਉਂਕਿ ਆਮ ਉਦੋਂ ਸੰਗਤ ਨਾ ਸਤਵੰਜਾ 'ਚ ਬਹੁਤੇ ਰੇਡਰ ਹੁੰਦੇ ਸੀ, ਨਾ ਬਾਹਠ 'ਚ, ਪਿੰਡਾਂ ਦੀਆਂ ਹੀ ਹੁੰਦੀਆਂ ਸੀ। ਅੱਜ ਕੱਲ੍ਹ ਜਦੋਂ ਆਪਾਂ ਸ਼ੋਅ ਮੈਚ ਖੇਡਦੇ ਹਾਂ ਜਾਂ ਕਿੱਡਵੀਆਂ ਖੇਡਦੇ ਹਾਂ, ਇਹਨਾਂ ਦੇ ਵਿੱਚ ਥਾਂ ਥਾਂ ਦੇ ਮੁੰਡੇ ਹੁੰਦੇ ਆ। ਪਿੰਡਾਂ ਦੇ ਵਿੱਚ ਜਿਹੜੀ ਉਹਦੀਆਂ ਪਿੰਡ ਦੀਆਂ ਟੀਮਾਂ ਹੁੰਦੀਆਂ ਸੀ, ਉਹਨਾਂ 'ਚ ਇੱਕ ਹੀ ਰੇਡਰ ਹੁੰਦਾ ਸੀ, ਇੱਕ ਅੱਧਾ ਹੀ ਸਟਾਪਰ ਹੁੰਦਾ ਸੀ। ਸਾਰੇ ਸਟਾਪਰ ਨਹੀਂ ਬਣਦੇ ਹੁੰਦੇ, ਸਾਰੇ ਰੇਡਰ ਨਹੀਂ ਬਣਦੇ ਹੁੰਦੇ। ਅਤੇ ਮੱਲੇ ਵੀ ਮੈਂ ਉੱਥੇ ਉਹਨਾਂ ਨੇ ਮੇਰੀ ਦੂਜੀ ਤੀਜੀ ਟੀਮ ਮੱਲੇ ਵਾਲੀ ਕੱਟੀ। ਉਹਨਾਂ ਨੇ ਕਹਿੰਦੇ ਯਾਰ ਤੂੰ ਤਾਂ ਪਿੰਡ ਤੇਰਾ ਤਾਂ ਉਹਦਾ ਖੇਡੀ ਤੂੰ ਮੱਲੇ 'ਚ। ਬਥੇਰੇ ਉਹਨਾਂ ਨੂੰ ਕਾਗਜ਼ ਕੂਗਜ਼ ਦਿਖਾਏ ਵੀ ਆਹ ਦੇਖੋ ਮੇਰਾ ਨਾਂ। ਉਹ ਕਹਿੰਦੇ ਫਿਰ ਇੱਕ ਪਿੰਡ 'ਚ ਖੇਡ ਜਾ ਜਾਂ ਮੱਲੇ 'ਚ ਖੇਡ ਲਾ ਜਾਂ ਦੌਧਰ 'ਚ ਖੇਡ ਲਾ। ਇੱਥੇ ਵੀ ਸਾਡੀ ਬਹੁਤ ਚੜ੍ਹਾਈ ਹੋਈ ਇਸ ਤਰ੍ਹਾਂ ਕਿ ਫਿਰ ਸਾਡੇ ਚੜੈਕ ਖੇਡੇ। ਮੈਂ ਕਹਿੰਦੇ ਚੜੈਕ ਦਾ ਪਰਿਵਾਰ ਸੀ ਜਿਨ੍ਹਾਂ ਦੇ ਘਰੇ ਸੀ, ਉਹ ਮਹਿਰਮੀਆਂ ਨੇ ਉਹ ਹੁੰਦਾ ਸੀਗਾ ਆਪਣਾ ਕਾਰ ਵਾਲਾ, ਪ੍ਰੀਤ ਕਾਰ ਵਾਲਾ, ਅਤੇ ਉਹਦਾ ਭਰਾ ਸੀਗਾ ਛੋਟਾ, ਉਦੋਂ ਪਤਾ ਉਹਦਾ ਨਾਂ ਕੀ, ਮਰ ਗਿਆ ਵਿਚਾਰਾ ਉਹ। ਇਹਨਾਂ ਦੀ ਭੈਣ ਸੀ ਉੱਥੇ, ਉਹਨਾਂ ਦੇ ਘਰੇ ਉਹ ਤਕੜਾ ਪਰਿਵਾਰ ਸੀ, ਦੁੱਧ ਦੱਧ ਚੰਗਾ ਸੀ ਅਤੇ ਭਾਈ ਬਾਲਟੀ ਦੁੱਧ ਦੀ ਭਰ ਕੇ ਲਿਆ ਕਰਨ ਵਿੱਚ ਹੀ ਗਰਾਊਂਡ ਦੇ। ਅਤੇ ਉੱਥੇ ਵੀ ਸਾਡੀ ਸਤਵੰਜਾ ਬਾਹਠ ਓਪਨ ਸਾਰੀਆਂ ਪਾਈਆਂ ਵੀਆਂ, ਉੱਥੇ ਵੀ ਅਸੀਂ ਜਿੱਤ ਕੇ ਲਿਆਏ ਸੀ। ਐਂ ਸੀ ਗੱਲ ਤਾਂ ਐਂ ਸੀ ਵੀ ਉਦੋਂ ਨਵੇਂ ਨਵੇਂ ਦੌਰੀ ਮਰਾਸੀ, ਐਵੇਂ ਕਹੀਏ ਬਹੁਤ ਚੰਗਾ ਸਟਾਪਰ ਸੀ ਸਾਡਾ, ਅਤੇ ਉੱਧਰੋਂ ਰੂਪਾ ਚੰਗਾ ਸੀ, ਥਾਣੇਦਾਰ ਸੇਵਕ ਰੇਡ ਪਾਉਂਦਾ ਸੀ ਮੇਰੇ ਨਾਲ। ਅਸੀਂ ਦੋ ਰੇਡਰ ਬਣ ਜਾਂਦੇ ਸੀ ਅਤੇ ਦੋ ਤਿੰਨ ਸਟਾਪਰ ਹੁੰਦੇ ਸੀ, ਨਿਕਲ ਨਹੀਂ ਸੀ ਛੇਤੀ। ਅਤੇ ਮੈਂ ਸਟਾਪ ਵੀ ਕਰ ਲੈਂਦਾ ਸੀ। ਵੱਡੇ ਘਰ ਨਾਲ ਸਾਡਾ ਮੈਚ ਪੈ ਗਿਆ, ਇਹਨਾਂ ਤੋਂ ਕੋਈ ਰੁਕੇ ਨਾ, ਨਾ ਦੌਰੀ ਤੋਂ ਰੁਕਿਆ ਅਤੇ ਨਾ ਉਹ ਤੋਂ। ਅਤੇ ਪੈਂਹਠ ਸਾਡੇ ਉੱਤੇ ਉਹਦਾ ਦੋ ਕੁੱਤੇ ਅਤੇ ਮੇਰਾ ਦਮ ਚੜ੍ਹੇ, ਹੁਣ ਇਕੱਲਾ ਮੈਂ ਕੀ ਕਰਾਂ? ਮੈਂ ਸਟਾਪ 'ਚ ਖੜ੍ਹ ਗਿਆ। ਮੈਂ ਦੋ ਵਾਰੀ ਉਹ ਵੱਡੇ ਘਰ ਵਾਲਾ ਮੁੰਡਾ ਜਿਹੜਾ ਇਹਨਾਂ ਤੋਂ ਰੋਕਿਆ ਨਹੀਂ, ਮੈਂ ਦੋ ਵਾਰੀ ਰੋਕਿਆ ਉਹ। ਦੋ ਵਾਰੀ ਰੋਕ ਕੇ ਮੈਂ ਤੀਜੀ ਰੇਡ ਪਾ ਗਿਆ, ਚੱਲ ਅਸੀਂ ਉੱਥੋਂ ਜਿੱਤ ਗਏ। ਫਿਰ ਤਾਂ ਸਾਡੀ ਬੱਲੇ ਬੱਲੇ ਹੀ ਹੋ ਗਈ ਸਾਰੀਆਂ ਟੀਮਾਂ 'ਚ ਵੀ ਦੌਧਰ ਵਾਲੀ ਤਕੜੀ ਟੀਮ ਹੈ, ਦੌਧਰ ਵਾਲੀ ਤਕੜੀ ਟੀਮ ਹੈ। ਮੈਂ ਸਟਾਪ ਵੀ ਕਰ ਜਾਂਦਾ ਸੀ ਕਈ ਵਾਰ। ਇਸ ਤਰ੍ਹਾਂ ਸਾਧ ਸੰਗਤ ਕਈ ਜਾਣੀ ਮੋਰਚੇ ਜਿਹੜੇ ਉਦੋਂ ਦੇ ਨਾ ਯਾਦ ਆਉਂਦੇ ਅੱਜ ਵੀ ਉਦੋਂ ਜਦ ਸਮਾਂ ਇਹੋ ਜਿਹਾ ਸੀ ਅਤੇ ਇਸ ਤਰ੍ਹਾਂ ਖੇਡਦੇ ਹੁੰਦੇ ਸੀ, ਐਂ ਚੜ੍ਹਾਈ ਹੁੰਦੀ ਸੀ। ਕਿਉਂਕਿ ਚਲੋ ਮੁੜ ਕੇ ਤਾਂ ਆ ਕੇ ਕੰਮ ਦੇ ਵਿੱਚ ਪੈ ਗਏ, ਪਰਿਵਾਰਾਂ ਦੇ ਵਿੱਚ ਗਰੀਬੀਆਂ ਸੀ, ਇੰਨੇ ਤਕੜੇ ਪਰਿਵਾਰ ਨਹੀਂ ਸੀ, ਕੰਮ ਹਰੇਕ ਨੂੰ ਘਰੇ ਕਰਨਾ ਪੈਂਦਾ ਸੀ। ਫਿਰ ਤਾਂ ਆ ਕੇ ਕੰਮ 'ਚ ਰੁਲ ਗਏ ਬਸ। ਕੰਮ 'ਚ ਰੁਲਣ ਦੇ ਨਾਲ ਹੀ ਜਿਹੜੀ ਗੇਮ ਆ ਉਹ ਪਿੱਛੇ ਹਟ ਗਈ। ਚਲੋ ਫਿਰ ਇਵੇਂ ਹੁੰਦਾ ਕੰਮ। ਅਤੇ ਜੇ ਅੱਜ ਵਰਗਾ ਸਮਾਂ ਹੁੰਦਾ ਸਾਧ ਸੰਗਤ ਬਹੁਤ ਦੂਰ ਚੱਲ ਜਾਣਾ ਸੀ।
ਅਮਰੀਕਾ ਕੈਨੇਡਾ ਨਹੀਂ ਪਤਾ ਨਹੀਂ ਕਿੱਥੇ ਖੇਡਦੇ, ਇੰਟਰਨੈਸ਼ਨਲ ਕਿਹੜਾ ਬਣ ਜਾਂਦੇ ਖਿਡਾਰੀ। ਕਿਉਂਕਿ ਜਿਹੜਾ ਅੱਜ ਸਮਾਂ ਹੋਰ ਆ, ਉਦੋਂ ਸਮਾਂ ਹੋਰ ਸੀ। ਉਦੋਂ ਬੰਦੇ ਕੋਲ ਨਾ ਤਾਂ ਇੰਨਾ ਪੈਸਾ ਸੀ, ਚਲੋ ਖੁਰਾਕ ਸੀਗੀ ਜ਼ਰੂਰ, ਇਹ ਨਹੀਂ ਗੱਲ ਵੀ ਖੁਰਾਕ ਨਹੀਂ ਸੀ, ਪਰ ਆਹ ਟੈਕਨੀਕਾਂ ਨਹੀਂ ਸੀ ਹੈ, ਅਕੈਡਮੀਆਂ ਨਹੀਂ ਸੀ ਹੈ, ਕੋਚ ਨਹੀਂ ਸੀ ਹੈ। ਆਪਦੇ ਆਪ ਮੁਹਾਰੇ ਖੇਡ ਜਾਂਦੇ ਸੀ ਬਸ, ਜਿਹਨੇ ਕੋਈ ਮਾੜਾ ਮੋਟਾ ਦੱਸਤਾ ਦੱਸਤਾ, ਨਹੀਂ ਜਿੰਨਾ ਕੁ ਆਪ ਜ਼ੋਰ ਲਾ ਲੈਣਾ ਬਸ ਆਈਂ ਆਈਂ ਖੇਡੇ ਹਾਂ। ਹੁਣ ਵਾਲਾ ਸਮਾਂ ਨਹੀਂ, ਹੁਣ ਵਾਲਾ ਸਮਾਂ ਹੁੰਦਾ ਤਾਂ ਬਹੁਤ ਕੁਛ ਦੂਰ ਚੜ੍ਹ ਜਾਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।